ਅਸੀਂ ਕਰਦੇ ਪਏ ਜੀ ਮਿੱਟੀ ਦਾ ਅਰੇਂਜਮੈਂਟ। ਤੇ ਅਸੀਂ ਪਾ ਲਿਆ ਪਿੰਡ ਦੇ ਵਿਚਲੇ ਰਸਤੇ ਤੇ ਪਾਣੀ ਦੇਖ ਲਓ ਤੁਸੀਂ ਆਪ ਹੀ। ਆ ਇੱਕ ਵਾਰੀ ਤੇ ਮੋਟਰਸਾਈਕਲ ਬੰਦ ਕਰ ਲਿਆ, ਪਲੱਗ ਨੂੰ ਪਾਣੀ ਲੱਗ ਗਿਆ ਹੈਗਾ।
ਮਾਹੌਲ ਬਹੁਤ ਖਰਾਬ ਆ ਜੀ, ਤਗੜੇ ਹੋ ਜਾਓ ਤਗੜੇ ਮੇਰਾ ਵੀਰ।
ਪਾਣੀ ਦੇਖ ਲਓ, ਹੰਬਲਾ ਮਾਰ ਲਈਏ ਆਪਾਂ ਦਰਿਆ ਤੇ।
ਪਾਣੀ ਦਾ ਮੀਂਹ ਦਾ ਨਹੀਂ ਸੂਤ ਆਉਣ ਡਿਆ ਜੇ, ਇਹ ਤੇ ਇਹ ਤੇ ਬੱਦਲ ਫੇਰ ਤੋਂ ਚੜੀ ਆਉਂਦਾ।
ਬਿਲਕੁਲ ਬਿਲਕੁਲ, ਹਜੇ ਤਾਂ ਫੇਰ ਬੱਦਲ ਆ ਗਿਆ ਉੱਪਰ। ਹੰਬਲਾ ਮਾਰ ਲਈਏ ਦਰਿਆ ਤੇ, ਮਿੱਟੀ ਪਾ ਲਈਏ ਆਪਾਂ ਵੀ।
ਬਿਲਕੁਲ ਬਿਲਕੁਲ, ਆ ਸੱਤ ਦਿਨ ਹੋ ਗਏ ਮੀਂਹ ਪੈਂਦੇ ਲਗਾਤਾਰ।
ਦੁਨੀਆ ਲੱਗੀ ਹੋਈ ਆ, ਕਰ ਲਈਏ ਸੇਵਾ, ਬਚਾਅ ਹੋ ਜਾਊਗਾ। ਰੱਬ ਨਾ ਕਰੇ ਇਦਾਂ ਦੇ ਕੋਈ ਆਫਤ ਆਵੇ ਆਪਣੇ ਤੇ ਤੇ ਕੋਈ ਨੁਕਸਾਨ ਹੋਵੇ, ਉਹ ਤੋਂ ਪਹਿਲਾਂ ਪਹਿਲਾਂ ਆਪਾਂ ਸੰਭਲ ਜਾਈਏ।
ਬਿਲਕੁਲ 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 ਜੀ ਬਿਲਕੁਲ,
ਤੇ ਕਰਦੇ ਆ, ਦਿਖਾਉਂਦੇ ਤੁਹਾਨੂੰ ਟਰੈਕਟਰ ਟਰਾਲੀਆਂ ਵੀ, ਬਸ ਦੇਖਣ ਜਾ ਰਹੇ ਆ ਮਿੱਟੀ ਨੂੰ ਕਿੱਥੋਂ ਕੁ ਚੱਕਣੀ ਆ।
ਕੋਈ ਨਹੀਂ, ਤਗੜੇ ਹੋ ਜੀ ਆਪਾਂ।
ਇਹ ਆ ਜੀ ਪਾਣੀ ਦੇ ਤਾਜ਼ਾ ਹਾਲਾਤ।
ਉਹ ਠੀਕ ਆ, ਹੱਲੇ ਚੜਿਆ ਨਹੀਂ ਉਹ ਪੱਟੀ।
ਨਹੀਂ ਨਹੀਂ, ਆ ਦੇ ਆ ਮੈਂ ਹੁਣੇ ਲਾਈ ਸੀਗੀ ਫੱਟੀ।
ਚੜਦਾ ਜਾਂਦਾ।
ਆ ਪਾਣੀ ਜਿਹੜਾ ਦੇ ਉੱਤੋਂ ਦੀ ਆ ਗਿਆ। ਪਿੰਡ ਰਾਜੇਵਾਲ ਸ਼ਾਹਕੋਟ ਧੂਸੀ ਬੰਨ। ਆਹ ਸਲਾਹਾਂ ਹੀ ਕਰੀ ਜਾਂਦੇ ਇੱਧਰ ਹਜੇ ਮਿੱਟੀ ਪਾਉਣ ਦੀ। ਔਖਾ ਲੱਗਦਾ ਕੰਮ। ਪਾਣੀ ਦੇਖੋ ਤੁਸੀਂ, ਆਹ ਆਲੂਆਂ ਦੀ ਟਿੱਬੀ ਦੀ ਬਹੁਤ ਉੱਚੀ ਸੀਗੀ, ਦੱਬ ਗਈ ਸਾਰੀ। ਆ ਆ ਗਏ ਸਾਡੇ ਲਾਗੇ ਨਲਾ ਇੱਕ। ਪਾਣੀ ਦੇਖੋ ਕਿਹੜੀ ਸਪੀਡ ਨਾਲ ਆ ਰਿਹਾ ਇੱਥੇ। ਆਹ ਸਾਰੀ ਪਬਲਿਕ ਖੜੀ ਆ, ਮੋਰੇ ਹੋ ਚੁੱਕੇ ਆ ਇੱਥੇ ਸੜਕ 'ਤੇ। ਤੇ ਇੱਧਰ ਦੇਖ ਲਓ ਪਾਣੀ, ਸਰਕਾਰੀ ਪੈਲੀ ਆ ਜੀ ਇਹ ਸਾਰੀ।
ਉਦਾਂ ਚੱਲ ਆਹ ਨੀਵੀਂ ਤੋਂ ਘੁੰਮ ਕੇ ਆਈ ਜਾਂਦਾ ਇਦਾਂ।
ਆ ਸਮੁੰਦਰ ਵਾਂਗੂ ਛੱਲਾਂ ਮਾਰਦਾ ਹੀ ਦੇਖ ਲਓ ਪਾਣੀ। ਕੀ ਕਰ ਸਕਦੇ ਹੁਣ, ਪਾਣੀ ਤਾਂ ਬਸ ਆ ਗਿਆ ਬਹੁਤ ਲਾਗੇ। ਪਾਣੀ ਇੱਕ ਲੈਵਲ ਹੋ ਗਿਆ ਇੱਥੇ। ਝੋਨਾ ਸੀਗਾ ਇੱਥੇ, ਕੱਖ ਨਹੀਂ ਦਿਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਤਿੰਨ ਕੁ ਵਜੇ ਦਾ ਟਾਈਮ ਆ ਜੀ। ਪਾਣੀ ਦੇਖੋ ਕਿਹੜੇ ਹਿਸਾਬ ਨਾਲ ਛੱਲਾਂ ਮਾਰਦਾ, ਸਮੁੰਦਰ ਵਾਲਾ ਸਿਸਟਮ ਹੀ ਬਣਿਆ ਪਿਆ ਪੂਰਾ। ਆ ਹੁਣੇ ਅਸੀਂ ਨਿਸ਼ਾਨੀ ਲਾ ਕੇ ਗਏ ਸੀਗੇ ਇੱਕ। ਆ ਗਿਆ ਪਾਣੀ, ਪਾਣੀ ਬਹੁਤ ਸਪੀਡ ਨਾਲ ਚੱਲ ਰਿਹਾ, ਔਖਾ ਲੱਗਦਾ ਕੰਮ। ਮਿੱਟੀ ਦੀ ਸੇਵਾ ਚੱਲ ਰਹੀ ਹੈ ਲਗਾਤਾਰ। ਆ ਚੱਲਦੀ ਹੈ ਜੀ ਸੇਵਾ ਮਿੱਟੀ ਦੀ ਦਰਿਆ ਤੇ ਪਾਉਣ ਦੀ।
ਆਹ ਟੋਜਨ ਪੈ ਰਿਹਾ ਜੀ ਸਾਡੇ ਟਰੈਕਟਰ ਮਗਰ। ਮਿੱਟੀ ਦੀ ਟਰਾਲੀ ਲੈ ਕੇ ਆਉਂਦੇ ਸੀ ਤੇ ਸਾਈਡ ਦੇਣ ਦੇ ਚੱਕਰ 'ਚ ਟਰਾਲੀ ਬੈਠ ਗਈ ਥੋੜ੍ਹੀ ਜਿਹੀ, ਬੰਨ ਪੋਲਾ ਹੋ ਚੁੱਕਾ ਕਾਫੀ। ਚਲੋ ਮਸ਼ੀਨ ਮੰਗਾਈ ਆ, ਮਸ਼ੀਨ ਆ ਰਹੀ ਆ। ਵਾਹਿਗੁਰੂ ਜੀ, ਬੰਨ ਤੇ ਚੱਲ ਰਹੀ ਆ ਮਿੱਟੀ ਦੀ ਸੇਵਾ। ਦੇਖ ਲਓ ਜੀ, ਮੀਂਹ ਨਾਲ ਘਰਨ ਕਿੱਡੇ ਕਿੱਡੇ ਪਏ ਹੋਏ ਆ ਤਕੜੇ, ਤੇ ਪਾਣੀ ਤੁਸੀਂ ਦੇਖ ਸਕਦੇ ਆ ਕਿੱਥੇ ਤੱਕ ਆ ਚੁੱਕਾ, ਬਹੁਤ ਲਾਗੇ ਆ ਗਿਆ ਪਾਣੀ। ਤੇ ਘਰਨ ਦੇਖ ਲਓ, ਆਹ ਮਿੱਟੀ ਹੁਣ ਇਹਦੇ ਵਿੱਚ ਲਾ ਰਹੇ ਆ ਘਰਨ ਦੇ ਵਿੱਚ, ਫੇਰ ਜਾਵਾਂਗੇ ਲੈਣ ਮਿੱਟੀ ਦੁਬਾਰਾ। ਐਂ ਚੱਲੀ ਜਾਣਾ ਜੀ ਕੰਮ ਜਿੰਨਾ ਚਿਰ ਪਾਣੀ ਉਤਰਿਆ ਨਾ। ਆ ਮਗਰ ਟਰੈਕਟਰ ਕਰਾਹਿਆਂ ਦੇ ਨਾਲ ਲਗਾਤਾਰ ਚੱਲ ਰਹੀ ਸੇਵਾ। ਆਹ ਦੇਖ ਲਓ ਜੀ, ਬੰਨ ਦੇ ਉੱਤੇ ਲਗਾਤਾਰ ਮਿੱਟੀ ਪਾਈ ਜਾ ਰਹੀ ਆ ਜੀ, ਮੁੰਡੇ ਕਰਾਹਿਆਂ ਨਾਲ ਲੱਗੇ ਹੋਏ ਆ। ਮਗਰ ਉਹ ਟਰਾਲੀ ਆਈ ਹੋਈ ਭਰ ਕੇ ਇੱਕ, ਇੱਕ ਉਹ ਜਾ ਰਹੀ ਆ। ਆਹ ਪਾਣੀ ਦੇਖ ਲਓ ਦਰਿਆ ਦੇ ਉੱਤੇ ਤੇ ਸੌਰੀ ਬੰਨ ਦੇ ਉੱਤੇ ਕਿੱਦਾਂ ਗਹਿਰਾ ਹੋਇਆ ਪਿਆ ਪਾਣੀ। ਆਹ ਦੇਖੋ ਇੱਥੇ ਆ ਗਿਆ ਨਾਲ ਹੀ ਜਮਾ ਮੁੱਢੇ। ਆ ਇੱਧਰ ਪਬਲਿਕ ਵੀ ਆਈ ਹੋਈ ਆ ਦੇਖਣ ਪਿੰਡੋਂ, ਸਾਰੇ ਆਏ ਹੋਏ ਆ। ਆ ਭਲਵਾਨ ਸਾਹਿਬ ਸਾਡੇ ਜਸਕਰਨ ਜੱਥਾ ਪ੍ਰਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਿਆ ਤੇ ਲਗਾਤਾਰ ਸੇਵਾ ਚੱਲਦੀ ਆ ਜੀ। ਪਾਣੀ ਦੇਖ ਲਓ ਤੁਸੀਂ ਦਰਿਆ 'ਚ, ਆਹ ਪੁਲ ਬਣ ਰਿਹਾ ਜੀ ਨਵਾਂ, ਸੜਕ ਨਵੀਂ ਸੜਕ, ਨਵਾਂ ਰੋਡ। ਟਰਾਲੀਆਂ ਦੇਖ ਲਓ ਜੀ, ਲਗਾਤਾਰ ਸੇਵਾ ਚੱਲ ਰਹੀ ਹੈ। ਮਸ਼ੀਨਾਂ ਦੋ ਲੱਗੀਆਂ ਹੋਈਆਂ ਭਰਨ ਵਾਸਤੇ। ਇੱਧਰ ਦੇਖ ਲਓ ਕਿੰਨੇ ਟਰੈਕਟਰ ਟਰਾਲੀਆਂ ਉਹ ਲਾਈਨ ਲੱਗੀ ਹੋਈ। ਇੱਧਰ ਫੁਲਕੇ ਦਾ ਪੂਰਾ ਪ੍ਰਬੰਧ ਆ ਜੀ, ਲੰਗਰ ਪ੍ਰਸ਼ਾਦਾ, ਕੋਲਡ ਡਰਿੰਕ, ਸਾਰਾ ਕੁਛ ਸਾਰਾ ਕੁਛ ਖਵਾਇਆ ਜਾਊਗਾ ਜੀ। ਹਾਂਜੀ, ਟਾਈਮ ਹੋ ਗਿਆ ਜੀ ਸਾਢੇ ਨੌ ਦਾ ਤੇ ਹਜੇ ਵੀ ਮਿੱਟੀ ਬੰਨ ਤੇ ਪਈ ਜਾਂਦੀ ਹੈ। ਟਰੈਕਟਰ ਲੱਗੇ ਹੋਏ ਆ ਜੋਰਾਂ ਤੇ ਕੰਮ।